ਅੱਜ ਨਾ ਇੱਕ ਇੰਸਟਾ ਦੇ ਉੱਤੇ ਫੋਨ ਆਇਆ ਮੈਨੂੰ ਪਟਿਆਲੇ ਸਾਈਡ ਤੋਂ ਗੁਰਸਿੱਖ ਵੀਰ ਦਾ, ਤੇ ਮੈਨੂੰ ਬੜੇ ਦੁਖੀ ਹੋ ਕੇ ਆਂਦੇ ਨਾ, ਭੈਣੇ ਮੈਨੂੰ ਕੁੜੀਆਂ ਰਿਸ਼ਤੇ ਤੋਂ ਜਵਾਬ ਦੇ ਦਿੰਦੀਆਂ ਇਹ ਕਹਿ ਕੇ ਕਿ ਤੁਹਾਡੇ ਦਾੜਾ ਪ੍ਰਕਾਸ਼ ਆ, ਅਸੀਂ ਕਟਿੰਗ ਵਾਲੇ ਮੁੰਡਿਆਂ ਨੂੰ ਪਸੰਦ ਕਰਦੀਆਂ। ਤੇ ਸੱਚੀ ਭੈਣੋ ਮੈਨੂੰ ਦੁੱਖ ਬਹੁਤ ਹੋਇਆ, ਕਿਉਂਕਿ ਜਦੋਂ ਨਸ਼ੇ ਪੱਤਿਆਂ ਵਾਲੇ ਇਨਸਾਨ ਤੁਹਾਡੇ ਪੱਲੇ ਪੈਂਦੇ ਆ ਨਾ, ਫਿਰ ਰੋਂਦੀਆਂ ਤੁਸੀਂ ਵੀ ਇਸ ਨਰਕ ਚੋਂ ਅਸੀਂ ਨਿਕਲੀਏ ਕਿਵੇਂ। ਉਹਨਾਂ ਕੁੜੀਆਂ ਦੇ ਵੀ ਮੈਨੂੰ ਫੋਨ ਆਉਂਦੇ ਆ। ਬਹੁਤ ਭਾਗਾਂ ਵਾਲੀਆਂ ਹੁੰਦੀਆਂ ਉਹ ਧੀਆਂ ਜਿਨ੍ਹਾਂ ਨੂੰ ਗੁਰਸਿੱਖ ਇਨਸਾਨ ਜੀਵਨ ਸਾਥੀ ਮਿਲਦੇ ਨੇ। ਤੁਸੀਂ ਮਾਣ ਕਰਿਆ ਕਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੁੱਤਰ ਤੁਹਾਡਾ ਜੀਵਨ ਸਾਥੀ ਬਣ ਰਿਹਾ। ਕਮਲੀਓ, ਦਾੜਾ ਜਾਂ ਤਾਂ ਬੱਬਰ ਸ਼ੇਰ ਦੇ ਮੁੱਖ ਤੇ ਹੁੰਦਾ ਤੇ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਦੇ ਮੁੱਖ ਦੇ ਉੱਤੇ। ਆਪਾਂ ਇਸਤਰੀਆਂ ਨਾ, ਆਪਣੇ ਮੁੱਖ ਤੇ ਦਾੜਾ ਨਹੀਂ ਆ। ਕੁਦਰਤ ਨੇ ਨਵਾਜਿਆ ਇਨਸਾਨ ਨੂੰ, ਜੋ ਸੂਰਤ ਦਿੱਤੀ ਆ ਉਹਨੂੰ ਸਵੀਕਾਰ ਕਰੋ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਖਤ ਦਾ ਨਾਮ ਰੱਖਿਆ ਕੇਸਗੜ੍ਹ ਸਾਹਿਬ, ਤੇ ਕੇਸ ਗੁਰੂ ਕੀ ਮੋਹਰ। ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਮੁੱਖ ਕਰਦੀ ਹੋ ਨਾ, ਤਾਂ ਇਹ ਗੱਲ ਨੂੰ ਚੇਤੇ ਵਿੱਚ ਰੱਖਿਆ ਕਰੋ। ਬਹੁਤ ਵੀਰ ਨੇ ਜੋ ਗੁਰਸਿੱਖ ਬਣਨਾ ਚਾਹੁੰਦੇ ਆ ਤੇ ਉਹ ਭੈਣਾਂ ਤੋਂ ਦੁਖੀ ਹੋ ਕੇ ਅੰਮ੍ਰਿਤ ਨਹੀਂ ਛਕਦੇ, ਕਿਉਂਕਿ ਕੇਸ ਦਾੜਾ ਰੱਖਣ ਹੀ ਨਹੀਂ ਦਿੰਦੀਆਂ ਉਹਨਾਂ ਨੂੰ ਵੀ ਸਾਨੂੰ ਪਸੰਦ ਨਹੀਂ। ਤੇ ਫੇਰ ਰੋਂਦੀਆਂ, ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ, ਸਾਡੇ ਪੁੱਤਰ ਇਹਨਾਂ ਰਾਹਾਂ।